ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਇਨਕਲਾਬੀ ਕਾਰਕੁਨਾਂ ਵੱਲੋਂ ਅੱਜ ਜ਼ਿਲ੍ਹਾ ਪ੍ਰਧਾਨ ਬੀਬੀ ਗੁਰਬਖਸ਼ ਕੌਰ ਦੀ ਅਗਵਾਈ ਵਿੱਚ ਸ਼ਾਹਕੋਟ ਵਿਖੇ ਰੋਸ ਮੁਜ਼ਾਹਰਾ ਕਰਨ ਦੌਰਾਨ ਬੱਸ ਅੱਡਾ ਸ਼ਾਹਕੋਟ ਤੋਂ ਸਰਕਾਰ ਦੀਆਂ ਗਲਤ ਨੀਤੀਆਂ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਬੀਡੀਪੀਓ ਦਫ਼ਤਰ ਤੱਕ ਰੋਸ ਮਾਰਚ ਕੱਢਿਆ ਗਿਆ ਅਤੇ ਬੀਡੀਪੀਓ ਦਫ਼ਤਰ ਸ਼ਾਹਕੋਟ ਵਿਖੇ ਧਰਨਾ ਲਗਾ ਕੇ ਆਗੂਆਂ ਨੇ ਮਜ਼ਦੂਰ ਅਤੇ ਆਮ ਲੋਕਾਂ ਦੀਆਂ ਮੁਸ਼ਕਲਾਂ ਬਾਰੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋਏ ਆਪਣੀ ਆਵਾਜ਼ ਬੁਲੰਦ ਕੀਤੀ ਅਤੇ ਚਿਰਾਂ ਤੋਂ ਲਟਕਦੀਆਂ ਮੰਗਾਂ ਦੁਹਰਾਈਆਂ। ਜਿਸ ਦੌਰਾਨ ਪਾਰਟੀ ਦੇ ਬੁਲਾਰੇ ਸ੍ਰੀ ਜੀ.ਐਸ. ਅਟਵਾਲ ਤੇ ਬੀਬੀ ਗੁਰਬਖਸ਼ ਕੌਰ ਜੀ ਨੇ ਸੰਬੋਧਨ ਕੀਤਾ। ਇਸੇ ਦੌਰਾਨ ਮਾਣਯੋਗ ਬੀਡੀਪੀਓ ਸ਼ਾਹਕੋਟ ਜੀ ਨੇ ਮੌਕੇ ਤੇ ਪਹੁੰਚ ਕੇ ਮੰਗ ਪੱਤਰ ਲਿਆ ਤੇ ਮੰਗਾਂ ਨੂੰ ਜਾਇਜ਼ ਕਰਾਰ ਦਿੱਤਾ ਤੇ ਕਿਹਾ ਕਿ ਜੋ ਮੇਰੇ ਅਧਿਕਾਰ ਖੇਤਰ ਵਿੱਚ ਹਨ, ਉਹਨਾਂ ਮੰਗਾਂ ਦਾ ਮੈਂ ਖੁਦ ਨਿਪਟਾਰਾ ਕਰਨ ਦੀ ਕੋਸ਼ਿਸ਼ ਕਰਾਂਗੀ ਅਤੇ ਜੋ ਸਰਕਾਰ ਦੇ ਅਧਿਕਾਰ ਖੇਤਰ ਵਿੱਚ ਹਨ, ਉਹ ਸਰਕਾਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰ ਹਾਂ। ਮੰਗ ਪੱਤਰ ਲੈਂਦੇ ਹੋਏ ਬੀਡੀਪੀਓ ਸਾਹਿਬ ਨੇ ਧਰਨਾਕਾਰੀਆਂ ਨੂੰ ਪੂਰਨ ਸਹਿਯੋਗ ਦਿੱਤਾ ਅਤੇ ਮੰਗਾਂ ਪੂਰੀਆਂ ਕਰਨ ਸੰਬੰਧੀ ਵਿਸ਼ਵਾਸ ਦਿਵਾਇਆ। ਯੂਟਿਊਬ ਚੈਨਲ Wahenoor ਲਈ ਸ਼ਾਹਕੋਟ ਤੋਂ ਮੋਹਨਜੀਤ ਸਿੰਘ ਦੀ ਰਿਪੋਰਟ।
ਸ਼ਾਹਕੋਟ ਬੀਡੀਓ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ!
ਜਿਹੜਾ ਭਗਵੰਤ ਮਾਨ ਇਹ ਕਹਿੰਦਾ ਸੀ ਵੀ ਮੈਂ ਘਰ ਘਰ ਆਟਾ ਪਹੁੰਚਾਉਣਾ, ਗੱਡੀ ਬੂਹੇ ਦੇ ਮੂਹਰੇ ਖੜ੍ਹੀ ਹੋਊਗੀ, ਉਹ ਤੁਸੀਂ ਸਾਫ਼ ਦੱਸ ਦਿਓ ਵੀ ਤੁਹਾਡੇ ਘਰ ਦੇ ਮੂਹਰੇ ਗੱਡੀ ਖੜ੍ਹੀ ਹੁੰਦੀ ਹੈ? ਉਹ ਆਮ ਜਨਤਾ ਦੱਸਦੀ ਆ। ਤੇ ਪਰ ਉਹ ਕਹਿੰਦਾ ਵਾ ਵੀ ਜਦੋਂ ਦੀ ਮੇਰੀ ਸਰਕਾਰ ਆਈ ਆ, ਲੋਕ ਖੁਸ਼ਹਾਲ ਆ, ਲੋਕ ਖੁਸ਼ ਆ, ਲੋਕਾਂ ਨੂੰ ਹਰ ਇੱਕ ਜਿਹੜੀ ਸਹੂਲਤ ਮਿਲ ਗਈ ਆ। ਮੈਂ ਇਲਾਜ ਵਾਸਤੇ ਮੁਹੱਲਾ ਕਲੀਨਿਕਾਂ ਬਣਾਤੀਆਂ, ਲੋਕਾਂ ਨੂੰ ਹੁਣ ਜਿਹੜਾ ਫ੍ਰੀ ਇਲਾਜ ਹੁੰਦਾ, ਕਿਤੇ ਦਵਾਈ ਤੇ ਪੈਸਾ ਨਹੀਂ ਖਰਚ ਕਰਨਾ ਪੈਂਦਾ। ਭਗਵੰਤ ਮਾਨ ਇਹ ਸਪੀਚਾਂ ਦਿੰਦਾ ਤੇ ਇਹ ਹੁਣ ਜਨਤਾ ਦੱਸੇ, ਕਿਸੇ ਦਾ ਫ੍ਰੀ ਇਲਾਜ ਨਹੀਂ ਹੁੰਦਾ। ਉਹ ਕਹਿੰਦਾ ਵੀ ਇੰਨਾ ਕੁ ਮੈਂ ਵਿੱਦਿਆ ਦਾ ਜਿਹੜਾ ਮਿਆਰ ਉੱਚਾ ਕਰ ਦਿੱਤਾ ਵੀ ਗੱਡੀ ਦੇ ਵਿੱਚ ਬੰਦੇ ਬੱਚੇ ਉਹ ਆਵਦੀ ਚ ਬਿਠਾ ਦਿੰਦੇ ਆ, ਸਵੇਰ ਨੂੰ ਗੱਡੀ ਸਕੂਲ ਲਈ ਲੈ ਜਾਂਦੀ ਉਹਨਾਂ ਨੂੰ, ਤੇ ਸ਼ਾਮ ਨੂੰ ਜਿਹੜੇ ਸਮਾਰਟ ਸਕੂਲ ਬਣੇ ਆ ਉਹਨਾਂ ਤੋਂ ਘਰੇ ਬੱਚੇ ਗੱਡੀਆਂ 'ਚ ਜਾਂਦੇ ਆ। ਤੇ ਉਹ ਸਾਰਾ ਗੱਡੀ ਕਿੱਥੇ ਖੜ੍ਹੀ ਆ, ਉਹ ਸਾਨੂੰ ਅੱਜ ਤਾਈਂ ਮੈਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਣਾ, ਹਜੇ ਤੱਕ ਛੋਟੇ ਛੋਟੇ ਬੱਚਿਆਂ ਦੀਆਂ ਤੇ ਭਾਰੀਆਂ ਭਾਰੀਆਂ ਕਿੱਟਾਂ ਪਾਈਆਂ ਨੇ, ਤੁਰ ਕੇ ਨਹੀਂ
ਹੈਗਾ ਨੰਬਰ?
ਤੁਰ ਕੇ ਜਾਂਦੇ।
ਹਾਲਾਤ ਇੰਨੇ ਕੁ ਬੱਤਰ ਹੋ ਗਏ, ਇਹਨੇ ਕਰ ਦਿੱਤੇ। ਜਦੋਂ ਦੀ ਇਹਦੀ ਸਰਕਾਰ ਆਈ ਆ, ਪੁਲਿਸ ਦਾ ਜਿਹੜਾ ਰਵੱਈਆ, ਉਹਨੇ ਹੱਦਾਂ ਹੀ ਪਾਰ ਕਰਤੀਆਂ।
ਕ੍ਰਾਈਮ ਵੱਧ ਗਿਆ, ਚਿੱਟਾ ਵੱਧ ਗਿਆ, ਲੁੱਟਾਂ ਖੋਹਾਂ ਵੱਧ ਗਈਆਂ, ਗੁੰਡਾਗਰਦੀ ਵੱਧ ਗਈ। ਹਰ ਥਾਂ ਥਾਂ ਤੇ ਕਿਸੇ ਦੀਆਂ ਵਾਲੀਆਂ ਲੱਥ ਜਾਂਦੀਆਂ, ਕਿਸੇ ਦੀਆਂ ਲੁੱਟਾਂ ਹੋ ਜਾਂਦੀਆਂ, ਲੜਾਈ ਝਗੜੇ ਵੱਧ ਤੋਂ ਵੱਧ ਹੋ ਗਏ, ਬੇਰੁਜ਼ਗਾਰੀ ਵਧੀ। ਉਹ ਕਹਿੰਦਾ ਮੈਂ ਨੌਕਰੀਆਂ ਦੇਣੀਆਂ, ਘਰ ਘਰ ਨੌਕਰੀਆਂ। ਤੇ ਉਹਨੇ ਅੱਜ ਦੇਖੋ, ਜੇ ਦੇਖੀਏ ਪੂਰੇ ਪੰਜਾਬ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਆ, ਮਾਸਟਰ ਆ, ਡਾਕਟਰ ਆ, ਕੋਈ ਵੀ, ਉਹ ਤੇ ਇਹਨਾਂ ਦੀ ਮਕਾਨਾਂ ਲਾਹੁੰਦੇ ਫਿਰਦੇ, ਕੋਈ ਟੈਂਕੀਆਂ ਤੇ ਚੜ੍ਹਦਾ ਆ, ਆਸ਼ਾ ਵਰਕਰ ਆ, ਕੋਈ ਕਿਤੇ ਰੋਂਦੀਆਂ, ਕੋਈ ਕਿਤੇ, ਕਿਸੇ ਦੀ ਕਿਸੇ ਨੂੰ ਵੀ ਨੌਕਰੀ ਨਹੀਂ ਦਿੱਤੀ। ਤੇ ਇਹ ਜਿਹੜੀ ਨੌਕਰੀ ਕਿਉਂ ਨਹੀਂ ਦਿੱਤੀ ਇਹਨਾਂ? ਤੇ ਫਿਰ ਝੂਠ ਦੀ ਸਰਕਾਰ ਦਾ ਕਿੰਨਾ ਕੁ ਚਿਰ ਹੋਊਗਾ ਬੇੜਾ ਚੱਲੂਗਾ? ਫਿਰ ਇਹ ਤੁਹਾਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ, ਇਹ ਆਮ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹ ਸਰਕਾਰ ਆਮ ਦੀ ਨਹੀਂ, ਇਹ ਸਰਕਾਰ ਖਾਸ ਦੀ ਆ। ਤਾਂ ਆਮ ਆਦਮੀ ਦੇ ਬੰਦੇ ਨਹੀਂ ਐ ਸਰਕਾਰ 'ਚ, ਜਿਹੜੇ ਇਧਰੋਂ ਨਿਕਲ ਕੇ ਉਧਰ ਚੱਲ ਗਏ ਆ, ਉਹ ਅਕਾਲੀਆਂ ਚੋਂ ਵੀ ਆ, ਕਾਂਗਰਸੀਆਂ ਚੋਂ ਵੀ ਆ, ਤੇ ਤਕੜੇ ਘਰਾਣੇ ਆ, ਗੱਡੀਆਂ ਵਾ, ਹਰ ਇੱਕ ਚੀਜ਼ ਆ ਉਹਨਾਂ ਦੇ ਥੱਲੇ, ਤੇ ਉਹ ਸਰਕਾਰ ਆ। ਤੁਸੀਂ ਮਿਲਣਾ ਹੋਵੇ ਕਿਸੇ ਨੂੰ ਤਾਂ ਤੁਸੀਂ ਮਿਲ ਨਹੀਂ ਸਕਦੇ। ਇਸ ਕਰਕੇ ਝਾੜੂ ਵਾਲੀ ਸਰਕਾਰ ਆ, ਬੁੜੀਆਂ ਨੇ ਕਹਿ ਤਾ ਝਾੜੂ, ਝਾੜੂ ਦਾ ਮਤਲਬ ਇਹ ਸਫਾਈ ਕਰਦੇ ਆ। ਵੀ ਖਨੀ ਇਹ ਜਿਹੜੀ ਝਾੜੂ ਹੈ, ਇੱਕ ਨਿੱਕਾ ਜਿਹਾ ਇਹਨਾਂ ਨੇ ਚੋਣ ਨਿਸ਼ਾਨ ਵੀ ਝਾੜੂ ਜਿਹੜਾ ਵਾ ਉਹ ਆਮ ਲੋਕਾਂ ਕੋਲ, ਆਮ ਗਰੀਬ ਗਰੂਆ ਕੋਲ ਹੁੰਦਾ, ਵੀ ਜਿਹੜੇ ਕਰਮਚਾਰੀ ਹੁੰਦੇ ਜਾਂ ਛੋਟੇ ਜਿਹੜੇ ਇਸ ਟਾਈਮ ਪੂਰੇ ਦੜਰੇ ਪਏ ਲੋਕ ਆ, ਗਰੀਬੀ ਦੇ ਵਿੱਚ ਦੜਰੇ, ਵੀ ਇਹਨਾਂ ਨੂੰ ਲੱਗੇ ਵੀ ਇਹ ਜਿਹੜੀ ਸਰਕਾਰ ਸਾਡੀ ਆ, ਝਾੜੂ ਨਿਸ਼ਾਨ ਰੱਖ। ਸਾਡੇ ਲੋਕਾਂ ਨੇ ਖੁਸ਼ ਹੋ ਕੇ ਕਹਿੰਦੇ ਆਮ ਆਦਮੀ, ਆਮ ਆਦਮੀ। ਜਦੋਂ ਹੁਣ ਤੁਸੀਂ ਦੇਖੋ ਕੋਈ ਆਮ ਆਦਮੀ ਦਾ ਬੰਦਾ ਤੁਹਾਨੂੰ ਟੱਕਰਦਾ, ਉਹਨੂੰ ਦੇਖੋ ਸਹੀ ਉਹ ਆਮ ਆ ਕਿ ਖਾਸ ਆ? ਉਹ ਖਾਸ ਵਾ, ਉਹ ਖਾਸਾਂ ਦੀ ਸਪੋਰਟ ਕਰਦਾ। ਹੁਣ ਬਿੱਲਾਂ ਦੀ ਗੱਲ ਕਰ ਲਈਏ, ਇਹ ਕਹਿੰਦੇ ਸੀ ਗਰੰਟੀ ਆ ਪਹਿਲੀ। ਗਰੰਟੀ ਕੀ ਆ ਵੀ ਲਿਖ ਕੇ ਦੇ ਦਿੱਤਾ 600 ਯੂਨਿਟ ਮਾਫ। ਤੇ ਪਹਿਲਾਂ ਵੀ ਕੋਈ ਯੂਨਿਟ ਤੁਹਾਡੀ ਮਾਫ ਸੀ? ਉਹ ਤੋਂ ਪਹਿਲਾਂ 300 ਯੂਨਿਟ ਮਾਫ ਆਪਣੀ ਜਥੇਬੰਦੀ ਨੇ ਕਰਾਈ ਹੋਈ ਆ। 300 ਯੂਨਿਟ ਮਾਫ ਸਾਡੀ ਤੇ ਪਹਿਲਾਂ ਹੀ, ਸਾਡੀਆਂ ਯੂਨਿਟਾਂ ਪਹਿਲਾਂ ਹੀ ਮਾਫ ਸੀ। ਉਹ ਜਿਹੜੀ 600 ਯੂਨਿਟ ਜਿਨ੍ਹਾਂ ਨੂੰ ਕਿਲੋ ਵਾਟ ਤੋਂ ਉੱਪਰ ਜਿਹੜਾ ਲੋਡ ਦੇਤਾ 3 ਕਿਲੋ ਵਾਟ ਦਾ ਜਿਹੜਾ ਸੀਗਾ, ਉਹ ਕਿਹਨਾਂ ਨੂੰ ਮਿਲਿਆ? ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ, ਵੱਡੇ ਵੱਡੀਆਂ ਕੋਠੀਆਂ, ਵੱਡੇ ਵੱਡੀਆਂ ਬਹੁਤ ਸਾਰੀਆਂ ਜ਼ਮੀਨਾਂ, ਉਹ ਉਹਨਾਂ ਦੇ ਬਿੱਲ ਮਾਫ ਹੋਏ ਆ। ਸਾਡੇ ਤੇ ਪਹਿਲਾਂ ਹੀ ਮਾਫ ਸੀ। ਹਾਂ, ਉਹਨੇ ਇੱਕ ਕੰਮ ਇਹ ਜ਼ਰੂਰ ਕੀਤਾ ਵੀ ਅੱਗੇ ਆਪਾਂ ਐਸਸੀ ਸਰਟੀਫਿਕੇਟ ਲਾ ਕੇ ਤੇ ਆਪਦਾ ਜਿਹੜਾ ਬਿਜਲੀ ਦਾ ਬਿੱਲ ਮਾਫ ਕਰਾਉਂਦੇ ਸੀ। ਹੁਣ ਉਹ ਕਹਿੰਦਾ ਯਾਰ ਇਹ ਐਸਸੀਆਂ ਦੇ ਬਿੱਲ ਇਕੱਲੇ ਮਾਫ ਆ, ਦੂਜਿਆਂ ਦੇ ਮਾਫ ਨਹੀਂ, ਤਾਂ ਅਸੀਂ ਤਾਂ ਵੀ ਖੁਸ਼ ਹੋ, 600 ਯੂਨਿਟ ਮਾਫ, 600 ਯੂਨਿਟ ਮਾਫ ਕਿਤੇ ਤੁਹਾਡੀ ਹੋਈ? ਉਹ ਕਾਰਪੋਰੇਟਾਂ ਦੀ ਹੋਈ ਆ, ਉਹ ਚੌਧਰੀਆਂ ਦੀ ਹੋਈ ਆ, ਉਹ ਤਕੜੇ ਲੋਕਾਂ ਦੀ ਹੋਈ ਆ। ਉਹ ਜੇ ਦੇਖੋ ਮਾਫ ਯੂਨਿਟ ਕਰਕੇ ਕਿਤੇ ਸਰਨਾ। ਇੱਦਾਂ ਦੀਆਂ ਸਾਨੂੰ ਮੰਗਾਂ ਚਾਹੀਦੀਆਂ ਨਹੀਂ। ਸਾਨੂੰ ਅੱਜ ਦੀ ਘੜੀ ਦੇ ਵਿੱਚ ਲੋੜ ਕੀ ਆ? ਸਾਡੀ ਲੋੜ ਹੈਗੀ ਆ ਘਰ ਘਰ ਨੌਕਰੀ, ਜਿੰਨੇ ਨੌਜਵਾਨ ਮੁੰਡੇ ਕੁੜੀਆਂ ਪੜ੍ਹੇ ਆ, ਉਹਨਾਂ ਦੀ ਯੋਗਤਾ ਮੁਤਾਬਕ ਨੌਕਰੀ ਚਾਹੀਦੀ ਆ। ਇਹ ਸਰਵੇ ਨਹੀਂ ਹੁੰਦਾ। ਬਿਜਲੀ ਦੇ ਬਿੱਲ ਮਾਫ, ਆਟਾ ਦਾਲ ਸਕੀਮ, ਇਹ ਸਾਨੂੰ ਦਿਖਾਉਂਦੇ ਆ। ਸਾਡੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਪੜ੍ਹ ਕੇ ਫਿਰ ਬਾਹਰ ਵੱਲ ਨੂੰ ਜਾਂਦੇ ਆ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ। ਤਕੜੇ ਲੋਕ ਅਮਰੀਕਾ ਕੈਨੇਡਾ ਜਾਂਦੇ ਆ, ਉਹ ਫਿਰ ਸਾਡੇ ਬੱਚੇ ਵੀ ਪੜ੍ਹ ਕੇ ਸਾਨੂੰ ਸਤਾਉਂਦੇ ਆ ਵੀ ਇਹ ਬਾਹਰ ਹੀ ਅਸੀਂ ਕੰਮ ਕਰ ਸਕਦੇ, ਇੱਥੇ ਸਾਨੂੰ ਨੌਕਰੀ ਨਹੀਂ ਮਿਲਦੀ। ਫਿਰ ਅਸੀਂ ਵੀ ਕਰਜ਼ੇ ਥੱਲੇ ਹੋ ਕੇ ਬੱਚਿਆਂ ਨੂੰ ਬਾਹਰ ਭੇਜਣ ਦੀ ਕੋਸ਼ਿਸ਼ ਕਰਦੇ, ਪਰ ਸਾਡੀ ਉਹ ਗੱਲ ਬਣਨੀ, ਸਾਡੇ ਨਾਲ ਠੱਗੀਆਂ ਵੱਜਦੀਆਂ। ਇਹ ਜਿਹੜੀਆਂ ਸਰਕਾਰ ਦੀਆਂ ਮਾੜੀਆਂ ਨੀਤੀਆਂ, ਕਹਿਣ ਨੂੰ ਕੁਝ ਹੋਰ ਆ ਸਰਕਾਰ ਤੇ ਕਰਨ ਨੂੰ ਕੁਝ ਹੋਰ ਆ ਸਰਕਾਰ। ਇਸ ਕਰਕੇ ਸਾਥੀਓ, ਇਹ ਜਿਹੜੀ ਸਰਕਾਰ ਆ, ਇਹ ਤੁਹਾਡੀ ਸਰਕਾਰ ਨਹੀਂ। ਹੁਣ ਜੇ ਪਿੱਛੇ ਥੋੜਾ ਜਿਹਾ ਸਮਾਂ ਜਾਈਏ, 2020 ਦੇ ਵਿੱਚ ਮੋਦੀ ਨੇ ਤਿੰਨ ਕਾਨੂੰਨ, ਪੰਜ ਕਾਨੂੰਨ ਲਾਗੂ ਕੀਤੇ ਸੀ। ਉਹਦੇ ਵਿੱਚ ਦੋ ਆਪਣੇ ਲਈ, ਬਿਜਲੀ ਐਕਟ 2000 ਬਿੱਲ 20 ਤੇ ਜਿਹੜਾ ਸੀਗਾ ਕਿਰਤ ਕਾਨੂੰਨ ਦੀਆਂ ਸੋਧਾਂ, ਵੀ ਜਿਹੜੀ ਦਿਹਾੜੀ ਆ ਉਹ ਅੱਗੇ 8 ਘੰਟੇ ਆਪਾਂ ਲਾਉਣੇ ਸਾਰੇ, ਉਹ ਕਹਿੰਦਾ ਨਹੀਂ ਜੀ, ਇਹ ਦਿਹਾੜੀ 12 ਘੰਟੇ ਦੀ ਚਾਹੀਦੀ ਆ। ਇਹ ਕੰਮ ਥੋੜਾ ਕਰਦੇ ਆ, ਇਹ ਪੂਰਾ ਜਿਹੜੇ ਮਜ਼ਦੂਰ ਆ ਕੰਮ ਨਹੀਂ ਕਰਦੇ, ਉਹਨਾਂ ਦੇ ਵਿੱਚ ਸੋਧਾਂ ਪਾ ਕੇ ਦਿਹਾੜੀ ਜਿਹੜੀ ਵਧਾਤੀ। ਇੱਕ ਨਾਲ ਹੋਰ ਸਕੀਮ ਰੱਖ ਲਈ, ਜੇ ਉਸ ਬੰਦੇ ਦਾ ਕੰਮ ਦੇਖਿਆ ਜਾਊਗਾ, ਜਿਹੜਾ ਬੰਦਾ ਕੰਮ ਪੂਰਾ ਕਰਦਾ ਨਹੀਂ, ਉਹਦੀ ਉਸ ਹਿਸਾਬ ਨਾਲ, ਉਹਦੇ ਕੰਮ ਦੇ ਹਿਸਾਬ ਨਾਲ ਉਹਨੂੰ ਪੈਸੇ ਦੇਣਗੇ। ਆਪਾਂ ਵੀ ਲੜੇ ਕਿ ਉਹ ਕਿਸਾਨ ਵੀ ਲੜੇ, ਉਹ ਆਪਦੀਆਂ ਜ਼ਮੀਨਾਂ ਨੂੰ ਬਚਾਉਣ ਨੂੰ ਲੜੇ, ਅਸੀਂ ਆਪਦੀ ਦਿਹਾੜੀ ਦੀ ਟਾਈਮ ਨੂੰ ਬਚਾਉਣ ਨੂੰ ਲੜੇ। ਬਿਜਲੀ ਐਕਟ ਬਿੱਲ 20,000 ਜਿਹੜੀ ਆ ਕਿ ਫਾਸਟ ਜਿਹੜੇ ਚਿੱਪ ਵਾਲੇ ਮੀਟਰਾਂ ਦੀ ਗੱਲ ਕਰਦੇ, ਪਰ ਉਹ ਮਾਫ ਨਹੀਂ ਹੋਇਆ, ਹਜੇ ਵੀ ਚਿੱਪ ਵਾਲੇ ਮੀਟਰ ਲੱਗਦੇ। ਉਹ ਸਿਮ ਉਹ 'ਚ ਪੈਂਦੀ ਹੈ ਉਹਦੇ ਵਿੱਚ, ਮੀਟਰ ਦੇ ਵਿੱਚ, ਫਿਰ ਬਿੱਲ ਆਇਆ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਆਟੋਮੈਟਿਕ ਲਾਈਟ ਕੱਟ ਹੁੰਦੀ। ਅੱਛਾ, ਇਹਦੇ ਲਈ ਆਪਾਂ ਵੀ ਲੜੇ। ਉਸ ਅੰਦੋਲਨ ਨੇ ਸਾਨੂੰ ਸਿਖਾਇਆ ਵੀ ਸਰਕਾਰਾਂ ਤਾਂ ਹੈਗੀਆਂ ਬਹੁਤ ਸਾਰੀਆਂ ਸਟੇਟਾਂ 'ਚ, ਬਹੁਤ ਸਾਰੇ ਸੂਬਿਆਂ 'ਚ ਸਰਕਾਰਾਂ, ਜਿਹਨੂੰ ਕਹਿੰਦੇ ਮੁੱਖ ਮੰਤਰੀ ਪੰਜਾਬ। ਤੇ ਉਸ ਟਾਈਮ ਸਾਡੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ। ਉਹ ਮੇਰੀ ਧਿਆਨ ਨਾਲ ਗੱਲ ਸੁਣਿਓ, ਸਮਝਿਓ। ਅਮਰਿੰਦਰ ਸਿੰਘ ਦੀ ਸਰਕਾਰ ਸੀ, ਜੇ ਇਹ ਬਿੱਲ ਮਾਫ ਕਰਾਉਣੇ ਹੁੰਦੇ ਤੇ ਸਰਕਾਰ ਨੇ ਬਿੱਲ ਮਾਫ ਕਰਾਉਣੇ ਸੀ, ਸਾਨੂੰ ਡੰਡੇ 'ਤੇ ਝੰਡਾ ਪਾ ਕੇ ਨਹੀਂ ਜਾਣਾ ਪੈਣਾ। ਪਰ ਇਹਨਾਂ ਨੇ ਕੀ ਕੀਤਾ? ਸਾਨੂੰ ਵੇਚਿਆ ਵੋਟਾਂ ਲੈ ਕੇ। ਇਹਨਾਂ ਨੇ ਤਾਂ ਉਸ ਬਿੱਲ ਤੇ ਆਪ ਸਾਈਨ ਕੀਤੇ, ਕੈਪਟਨ ਨੇ ਕੀਤੇ, ਮੁੱਖ ਮੰਤਰੀ ਨੇ, ਇਹਨੇ ਵੀ ਕੀਤੇ, ਇਹਨੇ ਸਭ ਤੋਂ ਪਹਿਲਾਂ ਕੀਤੇ।
ਕਰਨੀ ਪਰ ਹੁੰਦੀ ਧੱਕਾ ਗਰੀਬਾਂ ਨਾਲ, ਜਿਨ੍ਹਾਂ ਨੂੰ ਤੁਸੀਂ ਧੁੱਪੇ ਬਿਠਾਤਾ ਕੰਮ ਕਰਨੇ, ਤੁਸੀਂ ਦਿਓ ਮੇਟ ਦੀ ਜ਼ਿੰਮੇਵਾਰੀ ਆ। ਜਿੰਨਾ ਕੰਮ ਅਸੀਂ ਕੰਡੀਸ਼ਨ ਮੰਡੀਸ਼ਨ ਨਾਲ ਨਹੀਂ ਕੰਮ ਲੈਣਾ, ਅਸੀਂ ਕਰਨੀ ਦਿਹਾੜੀ ਆ, ਲੇਕਿਨ
ਅਸੀਂ ਕੰਮ ਮੇਟ ਜਿਹੜੇ ਸਾਫ ਸੁਥਰੇ ਆ।
ਨਹੀਂ, ਨਹੀਂ, ਦੇਖੋ, ਜਿਹੜੇ ਤੁਸੀਂ ਕਹਿ ਰਹੇ ਹੋ ਨਾ ਵੀ ਜੀਆਰਐਸ ਹੈ, ਜੀਆਰਐਸ ਕੋਈ ਕਰਦਾ ਤਾਂ ਉਸ
ਨਹੀਂ, ਤੁਸੀਂ ਕਹਿਣਾ ਹੀ ਨਹੀਂ ਜੀ, ਬੀਡੀਓ ਸਾਹਿਬ ਤਾਂ ਆਪ ਪਵਾਉਂਦੇ ਨੇ ਜੀ, ਆ ਤੂੰ ਪੰਜ ਆਪਣੇ ਬੰਦੇ ਪਵਾ ਲਾ, ਤੂੰ 10 ਪਵਾ ਲਾ, ਪੰਜ ਇੱਕ ਤਾਂ ਇੱਕ ਮਿੰਟ ਮੈਂ ਕਾਰਵਾਈ ਕਰਾਵਾਂਗੇ। ਇਹ ਇੱਕ ਮਿੰਟ, ਇੱਕ ਸਾਡਾ ਪਿੰਡ ਆ, ਸਾਡੇ ਵੀ ਕੰਮ ਬੰਦ ਆ ਸਾਦਕਪੁਰ। ਇੱਕ ਕਾਕੜੇ ਦੇ ਵਿੱਚ 5 ਸਾਲ ਹੋ ਗਏ ਕੰਮ ਹੀ ਨਹੀਂ ਚੱਲਿਆ। ਜਿਹੜਾ ਜੀਆਰਐਸ ਆਪਣੇ ਸੈਕਟਰੀ ਨੇ ਰਿਕਾਰਡ ਗੁੰਮ ਕੀਤਾ ਸੀ, ਉੱਤੇ FIR ਦਰਜ ਹੋਈ ਆ, ਲੇਕਿਨ ਸਾਡੀਆਂ ਬੀਬੀਆਂ ਉੱਥੇ ਘੱਟੋ ਘੱਟ 200 ਬੀਬੀ ਦਾ ਕਾਰਡ ਬਣਿਆ, ਉਹਨਾਂ ਨੂੰ ਕੰਮ ਨਹੀਂ ਮਿਲਿਆ। ਕਿਵੇਂ ਬੇਰੁਜ਼ਗਾਰੀ ਚੱਕੀ ਜਾਊਗੀ? ਜੇ ਤੁਸੀਂ ਕੰਮ ਨਹੀਂ, 5 ਦਿਨ ਕੰਮ ਨਾਲ ਸਾਡੀ ਰੋਟੀ ਚੱਲ ਜਾਊਗੀ? 5 ਦਿਨ ਕੰਮ ਦੇ ਕੇ ਸਾਨੂੰ ਚੋਗਾ ਸਿੱਟਿਆ ਜਾਂਦਾ, ਉਸ ਤੋਂ ਬਾਅਦ ਬਸ ਆਪਣੀ ਮਰਜ਼ੀ ਨਾਲ ਬੰਦ। ਇਸ ਕਰਕੇ ਇਹ ਗੱਲ ਸਹੀ ਨਹੀਂ ਹੈਗੀ। ਅਸੀਂ ਅੱਜ ਇੱਕ ਛੋਟੀ ਜਿਹੀ ਕਾਲ ਤੇ ਆਏ ਆ।
ਬੀਬੀ, ਮੇਰੀ ਗੱਲ ਸੁਣੋ।
ਇੱਕ ਮਿੰਟ ਜੀ, ਇੱਕ ਮਿੰਟ, ਸਾਡੀ ਗੱਲ ਸੁਣ ਲਓ ਪਹਿਲਾਂ। ਅਸੀਂ ਛੋਟੀ ਜਿਹੀ ਗੱਲ ਤੇ ਦੂਜੀ ਗੱਲ, ਡੰਮੀ ਬੋਲੀਆਂ ਹੋ ਰਹੀਆਂ ਆ। ਬੋਲੀਆਂ ਜਿਹੜੀਆਂ ਪ੍ਰੋਪਰ ਜਿੱਦਾਂ ਹੋਣੀਆਂ ਚਾਹੀਦੀਆਂ ਸੱਦ ਕੇ, ਉਦਾਂ ਨਹੀਂ ਹੁੰਦੀਆਂ। ਪੰਜ ਪੰਜ ਮਰਲੇ ਦੇ ਪਲਾਟਾਂ ਦੇ ਤਿੰਨ ਸਰਕੂਲਰ ਲਾਗੂ ਹੋਏ ਹੋਏ ਆ ਤਿੰਨੇ ਹੀ ਸਰਕਾਰਾਂ ਦੇ। ਅਜੇ ਤੱਕ ਕਿਸੇ ਨੂੰ ਪੰਜ ਮਰਲੇ ਪਲਾਟ ਲਈ ਤਰਸਦੇ ਫਿਰਦੇ। ਅਸੀਂ ਨਹੀਂ ਖੰਗਣ ਦਿੱਤੇ। ਅਸੀਂ ਜਦੋਂ ਬੋਲੀ ਕਰਨੀ ਰੱਦ ਕਰਾ ਦੇਣੀ, ਜਦੋਂ ਬੋਲੀ ਕਰਾਉਣੀ ਰੱਦ ਕਰਾ ਦੇਣੀ। ਅਸੀਂ ਅੱਜ ਜਿਹੜੇ ਸਾਡੇ ਪਿੰਡ ਹੀ ਮਿਲੇ ਆ, ਇੱਕ ਟੁੱਟ ਸ਼ੇਰ ਸਿੰਘ ਮਿਲੇ ਆ, ਇੱਕ ਸੋਹਲ ਜਗੀਰ ਮਿਲੇ। ਬਾਕੀ ਪਿੰਡਾਂ ਦੇ ਵਿੱਚ ਆ ਬੱਗਾ ਪਿੰਡ, ਰੌਂਤਾ ਪਿੰਡ, ਇਹ ਸਲੈਚਾ, ਸੈਦਪੁਰ, ਹਾਜੀਪੁਰ, ਇੱਥੇ ਮਤੇ ਪਏ ਹੋਏ ਆ। 34 ਪਿੰਡਾਂ ਦੇ ਵਿੱਚ ਅਸੀਂ ਅਕਾਲੀਆਂ ਦੇ ਟਾਈਮ ਮਤੇ ਪਾਏ ਸੀਗੇ, ਅਜੇ ਤੱਕ ਕਿਸੇ ਪਿੰਡ ਪਲਾਟ ਨਹੀਂ ਦਿੱਤੇ ਗਏ। ਉਸ ਕਾਰਵਾਈ ਦੇ ਵਿੱਚ ਢਿੱਲ ਕਾਹਤੋਂ ਆ? ਜੇ ਸਰਕਾਰ ਨੇ ਕਿਹਾ ਸੀ ਤਾਂ ਕਿਹਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਤੁਸੀਂ ਕਹਿੰਦੇ ਹੋ ਮਤੇ ਪੈ ਗਏ, ਮਤੇ ਅਸੀਂ ਅੱਗੇ ਉੱਪਰ ਭੇਜਦੇ ਹਾਂ। ਹੁਣ ਮੈਨੂੰ ਇਹ ਚੀਜ਼ ਬਾਰੇ ਪਤਾ ਨਹੀਂ, ਚਲੋ ਤੁਸੀਂ ਦੱਸਿਆ, ਉਹ ਮੈਂ ਦੇਖ ਲੂੰਗੀ। ਮਤੇ ਉੱਪਰ ਸਰਕਾਰ ਵੱਲੋਂ ਪਾਸ ਹੁੰਦੇ ਆ। ਪਲਾਟ ਦੇਣਾ ਕੋਈ ਮੇਰੇ ਹੱਥ ਦੀ ਗੱਲ ਨਹੀਂ। ਮੈਂ ਤਾਂ ਹੁਣ ਕਰ ਦਵਾਂ ਸਾਰੇ ਦੇ ਕੰਨ ਪੰਜ ਪੰਜ ਕਰਦੇ। ਇਹ ਉੱਪਰ ਸਰਕਾਰ ਵੱਲੋਂ ਭੇਜਿਆ ਜਾਂਦਾ ਹੈ।
ਹੁਣ ਤਾਂ
ਠੀਕ ਹੈ, ਸਰਕਾਰ ਜਿਵੇਂ ਕਰੂਗੀ, ਉਹ ਤੁਹਾਨੂੰ ਦਿੱਤੇ ਜਾਊਗੇ।
ਹੁਣ ਤਾਂ ਪੰਚਾਇਤਾਂ ਭੰਗ ਜੀ, ਤੁਸੀਂ ਰਿਮਾਈਂਡਰ ਅਸੀਂ ਤੇ ਕਢਾਏ ਆ ਦੁਬਾਰਾ। ਪੰਚਾਇਤਾਂ 'ਚ ਲਾਗੂ ਨਹੀਂ ਕਰਦੇ, ਉਹਨਾਂ ਤੇ ਕਾਰਵਾਈ ਕਰੋ।
ਮੈਂ ਦੇਖੋ, ਜਿਹੜੇ ਤੁਹਾਡੇ ਮੰਗਾਂ ਹੈ, ਮੈਂ ਤੁਹਾਡੀ
ਨਹੀਂ, ਜਿਹੜੇ ਨਾ ਮਤੇ ਪੈ ਗਏ, ਹੁਣ ਤਾਂ ਆਪਣਾ ਆਪਣਾ ਬੰਦਾ ਨਾ ਇੱਥੇ ਲਾਇਆ ਹੋਇਆ, ਜੇਈ ਦੀ ਡਿਊਟੀ ਆ ਵੀ ਉਹ ਮਤੇ ਆ ਵੇਖ ਸਕਦਾ।
ਜਿਹੜੀ ਤੁਹਾਡੀ ਮੰਗ ਹੈ, ਜਾਇਜ਼ ਹੈ ਬਿਲਕੁਲ।
ਉਹਨਾਂ ਦੇ ਵਿੱਚ
ਮੈਂ ਤੁਹਾਡੀ ਸਰਕਾਰ ਤੱਕ ਪਹੁੰਚਾ ਦਿੰਦੀ ਹਾਂ।
ਉਹ ਤਾਂ ਫਿਰ ਉਹ ਉੱਥੇ ਚੱਲ ਜਾਣੀ ਪੋਲਿਟਿਕਸ, ਜਿਹੜੀ ਪਿੰਡਾਂ ਦੇ ਵਿੱਚ ਪੰਚਾਇਤਾਂ ਬਣੀਆਂ, ਉਹ ਜੋ ਚੱਲਦਾ ਪਿੰਡਾਂ 'ਚ ਲੜਾਈ ਝਗੜੇ ਉਹ ਸ਼ੁਰੂ।
ਨਹੀਂ, ਦੇਖੋ, ਪੋਲਿਟਿਕਸ ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਪੋਲਿਟਿਕਸ।
ਹੁਣ ਜੇ ਸਾਫ਼ ਸੁਥਰਾ ਕੰਮ ਹੋਣਾ
ਅਸੀਂ
ਤਾਂ employees ਹਾਂ,
ਨਹੀਂ, ਜਦੋਂ ਨਾ
ਠੀਕ ਹੈ, ਪੰਜ ਪੰਜ ਮਰਲੇ ਦੇ ਪਲਾਟ ਹੈ ਜਿਹੜੇ, ਅਸੀਂ ਵੀ ਜ਼ਮੀਨ ਦੇਖਾਂਗੇ, ਅਸੀਂ ਸਾਰੇ
ਜ਼ਮੀਨ ਉਹ ਤੁਹਾਡੇ ਹੱਥ 'ਚ ਆ, ਪਲਾਟ
ਅਸੀਂ ਡੀਸੀ ਸਾਹਿਬ ਕੋਲ
ਜ਼ਮੀਨ ਦਾ ਕਿਹੜਾ ਹੋਣ ਡਿਆ? ਬੜੀ ਸਾਫ਼ ਗੱਲ ਆ।
ਹੱਥ ਦੇ ਵਿੱਚ
ਇੱਕ ਮਿੰਟ, ਆ ਜਿਹਨਾਂ ਜਿਹਨਾਂ ਦੇ ਮਤੇ ਪਏ, ਨਹੀਂ ਤਾਂ ਅਸੀਂ ਬੜੀ ਸਾਫ਼ ਆ, ਅੱਗੇ ਵੀ ਅਸੀਂ ਬਿਠਾਏ ਲੋਕ, ਅਸੀਂ ਚੁੱਪ ਕਰਕੇ ਆਪ ਕਬਜ਼ੇ ਕਰਾਂਗੇ, ਫਿਰ ਵੀ ਤਾਂ ਭੱਜਣਾ, ਫਿਰ ਕਾਰਵਾਈਆਂ ਬਣਨੀਆਂ। ਤੁਸੀਂ ਜਦੋਂ ਕਰਨਾ ਹੀ ਨਹੀਂ ਕੁਛ ਤਾਂ ਫਿਰ ਫਾਇਦਾ ਕੀ ਆ ਹੁਣ?
ਵੀ ਕਿਹੜਾ ਕੰਮ ਕਰਨ ਵਾਲਾ ਹੈ। ਜਿਵੇਂ ਹੁਣ ਇਹ ਇੱਕ ਬੀਬੀ ਨੇ ਦੱਸਿਆ ਵੀ ਛੱਪੜ ਦਾ ਕੰਮ ਹੈ, ਠੀਕ ਹੈ, ਮੈਂ ਆਪਣੇ ਗ੍ਰਾਮ ਸੇਵਕਾਂ ਨੂੰ ਕਹਿ ਦਿੰਦੀ ਹਾਂ ਵੀ ਜਿਹੜੇ ਕੰਮ ਹੋਣ ਵਾਲੇ ਆ, ਉਹ ਪ੍ਰੋਜੈਕਟ ਤਿਆਰ ਕਰ ਲੈਣਗੇ, ਤੁਹਾਨੂੰ ਕੰਮ ਦਿੱਤਾ ਜਾਊਗਾ। ਜਿਹੜੀ ਤੁਹਾਡੀ 1000 ਰੁਪਏ ਦੀ ਦਿਹਾੜੀ, ਤੁਸੀਂ ਇਹ ਲਿਖਿਆ 1000 ਰੁਪਏ ਦੀ ਦਿਹਾੜੀ ਹੈ, ਇਹ ਸੈਂਟਰ ਦੀ ਸਕੀਮ ਹੈ, ਤੁਹਾਨੂੰ ਪਤਾ ਹੀ ਹੈ, ਠੀਕ ਹੈ, ਇਹ ਸੈਂਟਰ ਵੱਲੋਂ ਹੋਣਾ ਹੈ। ਇਹ ਸਾਡਾ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਜਿਵੇਂ ਜਿਵੇਂ ਸੈਂਟਰ ਦੇ ਪੈਸੇ ਵਧਣਗੇ, ਤੁਹਾਨੂੰ ਦਿੱਤੇ ਜਾਣਗੇ। ਉਹ ਪੈਸਾ ਆਨਲਾਈਨ ਹੀ ਹੁੰਦਾ ਹੈ। ਪੈਸਾ ਕਿਸੇ ਦਾ ਇਹ ਨਹੀਂ ਹੈਗਾ ਵੀ ਜਿਹੜਾ ਪੈਸਾ ਕਿਸੇ ਦਾ ਮਾਰਿਆ ਜਾਂਦਾ ਹੈ। ਆਨਲਾਈਨ ਹਾਜ਼ਰੀ ਲੱਗਦੀ ਹੈ। ਜੇ ਕੋਈ ਉੱਥੇ ਹਾਜ਼ਰ ਨਹੀਂ ਹੁੰਦਾ ਤਾਂ ਉਹਦੇ ਪੈਸੇ ਨਹੀਂ ਮਿਲਦੇ। ਤੁਹਾਨੂੰ ਭਲੀ ਭਾਂਤ ਪਤਾ, ਤੁਹਾਡੇ ਮੇਟ ਲੱਗੇ ਹੋਏ ਆ।
ਬਾਕੀ ਜਿਹੜੀ ਤੁਸੀਂ ਕਹਿੰਦੇ ਵੀ ਮਾਲਕੀ ਜ਼ਮੀਨ ਦੀ ਆਹ ਕੁਝ ਕਰਨਾ ਹੈ, ਇਹ ਰੈਵਨਿਊ ਡਿਪਾਰਟਮੈਂਟ ਨਾਲ ਹੈ, ਠੀਕ ਹੈ। ਜਿਹੜੇ 5-5 ਮਰਲੇ ਦੇ ਪਲਾਟ ਵੀ ਤੁਸੀਂ ਡਿਮਾਂਡ ਕਰਦੇ ਹੋ, ਉਹ ਅਸੀਂ ਕੋਈ ਨਹੀਂ, ਉਹ ਮੈਂ ਡੀਸੀ ਸਾਹਿਬ ਤੱਕ ਮਤਲਬ ਪਹੁੰਚਾ ਦਿੰਦੀ ਹਾਂ, ਸੀਐਮ ਸਾਹਿਬ ਤੱਕ ਵੀ ਤੁਹਾਡੀ ਪਹੁੰਚਾ ਦਿੰਦੀ ਹਾਂ। ਮੈਨੂੰ ਵੀ ਉਮੀਦ ਹੈ ਵੀ ਤੁਹਾਡਾ ਕੰਮ ਹੋ ਜਾਊਗਾ, ਠੀਕ ਹੈ। ਬਸ ਇੰਨਾ ਕਹਿੰਦੇ ਹੋਏ ਮੈਂ ਤੁਹਾਨੂੰ ਇਹ ਕਹਿੰਦੀ ਵੀ ਤੁਸੀਂ ਆਪਣਾ ਧਰਨਾ ਚੁੱਕ ਲਓ, ਤੁਹਾਡੀ ਮੰਗਾਂ ਜਾਇਜ਼ ਹੈ। ਤੇ ਜਿਹੜੀ ਦਿਹਾੜੀ ਹੈ, ਦਿਹਾੜੀ ਉਹ ਦੇਖੋ ਸੈਂਟਰ ਦੇ ਹਿਸਾਬ ਨਾਲ ਹੈ। ਕੰਮ ਜਿਹੜਾ ਤੁਸੀਂ ਮੰਗਦੇ ਹੋ, ਕੰਮ ਤੁਹਾਨੂੰ ਮੈਂ ਆਪਣੇ ਜੀਆਰਐਸ ਨੂੰ ਕਹਿ ਦਿੰਦੀ ਹਾਂ, ਪਰ ਦੇਖਣਾ ਕੰਮ ਤੁਸੀਂ ਕੀ ਹੈ ਵੀ ਤੁਹਾਨੂੰ ਪਤਾ ਹੋਏਗਾ ਵੀ ਪਿੰਡਾਂ ਵਿੱਚ ਕੰਮ ਹੈ ਕੀ ਹੈ। ਕਈ ਬੀਬੀਆਂ ਕਰਕੇ ਪ੍ਰੋਜੈਕਟ ਤੁਸੀਂ ਦੇਖਣੇ, ਕੰਮ ਤੁਸੀਂ ਦੱਸਣਾ ਸਾਨੂੰ ਵੀ ਕਿਹੜਾ ਪਿੰਡ ਵਿੱਚ ਕੰਮ ਹੋਣ ਵਾਲਾ ਹੈ। ਜ਼ਿੰਮੇਵਾਰੀ ਸਾਡੀ ਹੈ, ਅਸੀਂ ਕਰਵਾ ਕੇ ਦੇਵਾਂਗੇ।